ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਬਈ ਇੱਕ ਗੱਬਣ ਗਾਂ ਗੀ ਤੇ ਤਿੰਨ ਸੂਈਆਂ ਵੀ, ਇੱਕ ਬੱਚੀ ਆ ਬਈ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਅੱਗੇ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ੍ਰੀ ਅਕਾਲ ਵੀਰੇ।
ਵਧੀਆ।
ਵਧੀਆ ਵਧੀਆ ਬਈ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਵਿਜੇ, ਪਿੰਡ ਸੈਦੋਕੇ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਬਈ।
ਨੇੜੇ ਬਾਈ ਪਿੰਡ?
ਨੇੜੇ ਬਈ ਆਪਾਂ ਨੂੰ ਭਦੌੜ ਵੀ ਉਨੀ ਕੁ ਬਾਟ ਹੀ ਰਹਿ ਜਾਂਦਾ ਤੇ ਨਿਹਾਲ ਸਿੰਘ ਵਾਲਾ ਵੀ ਤੇ ਸਲਾਦਪੁਰਾ ਵੀ।
ਹੂੰ ਹੂੰ ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਵੀਰੇ ਅਠਾਨਵੇਂ ਪੰਜ ਤਰਵੰਜਾ ਤਿਰਾਸੀ ਅੱਠ ਛਿਆਸੀ।
ਠੀਕ ਹੈ ਬਾਈ, ਇਹ ਵੀਰ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ?
ਇਹ ਡਾਕਟਰ ਸਾਹਿਬ ਮਾਲਕਾਂ ਨੇ ਤਾਂ ਆਪਾਂ ਨੂੰ ਦੂਜਾ ਸੂਆ ਦੱਸਿਆ, ਪਰ ਵੀ ਮੰਨ ਲਓ ਵੀ ਆਪਾਂ ਤੀਜਾ ਸੂਆ ਮੰਨਿਆ ਜੀ, ਹਨਾ।
ਠੀਕ ਆ, ਠੀਕ ਆ, ਹਾਂ
ਗਾਹਾਂ ਅਗਲੇ ਨੇ ਆਪਦੀ ਦੇਖਣੀ ਹੈ ਜੀ, ਠੀਕ ਆ, ਦੂਜਾ ਕਿ ਤੀਜਾ ਲੱਗਦੀ ਆ।
ਸਹੀ ਗੱਲ ਆ। ਹੂੰ ਉਹਦਾ ਐਸਟੀਮੇਟ ਲਾ ਲਿਓ, ਬਾਈ ਕਹਿੰਦਾ ਤਕਰੀਬਨ ਤੀਜਾ ਕੁ ਸੂਆ ਹੋਊਗੀ, ਢਿੱਲਾਂ ਤੋਂ ਐਸਟੀਮੇਟ ਲਾਓ। ਆਰਡਰ ਬਹੁਤ ਸੋਹਣਾ ਤਿਆਰ ਕਰੂ, ਥਣ ਚੰਗਾ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਢਿੱਲਾਂ ਦਿਖਾ ਦੇ ਬਈ ਖਿੱਚ ਕੇ ਲੇਵਾ ਲੈ।
ਢਿੱਲਾਂ ਢੁੱਲਾਂ ਬਹੁਤ ਪਈਆਂ ਬਈ, ਹਜੇ ਪਏ ਆ ਸੱਤ ਅੱਠ ਦਿਨ ਮਾਲਕਾਂ ਦੇ ਕਹਿਣ ਦੇ ਮੁਤਾਬਕ।
ਹੂੰ ਠੀਕ ਆ। ਕੀ ਰਿਕਾਰਡ ਦੁੱਧ ਆ ਬਈ?
ਰਿਕਾਰਡ ਦਾ ਵੀਰੇ ਸੋਲਾਂ ਕੁ ਲੀਟਰ ਦਾ ਦੱਸਿਆ ਆਪਾਂ ਨੂੰ ਦੂਜੇ ਸੂਏ ਦਾ।
ਠੀਕ ਆ, ਖੋਲ ਦੇ ਬਈ, ਤੋੜ ਕੇ ਦਿਖਾ ਦੇ। ਕੱਦ ਚੰਗਾ, ਚੰਗੀ ਆ ਬੜ, ਰੰਗ ਰੂਪ ਚੰਗਾ, ਫੇਸ ਚੰਗਾ ਬਈ, ਤੇ ਗਿੱਠ ਲੇਵਾ ਕਰਮ ਵਾਲੀ ਮੂਹਰ ਨੂੰ ਤਿਆਰ ਕਰਦੀਆਂ ਨੇ। ਠੀਕ ਆ ਬਾਈ, ਤੇ ਕੀ ਮੁੱਲ ਆ ਬਾਈ ਇਹਦਾ?
ਮੁੱਲ ਬਈ ਆਪਾਂ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਈਏ, ਹਨਾ, ਸਤਵੰਜਾ ਹਜ਼ਾਰ ਰੁਪਏ ਦੀ ਬੈਠ ਦੇ ਦਾਂਗੇ ਬਈ।
ਹੂੰ ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਸਤਵੰਜਾ ਹਜ਼ਾਰ ਦੀ ਬੈੜ ਤੇ।
ਬਾਕੀ ਬਈ ਚਾਰੂ ਚੂਰੂ ਬਹੁਤ ਆ, ਹਨਾ, ਖਾਣ ਪੀਣ ਦੀ ਤੇ ਸੀਲ ਸਲੱਗ ਵੀ ਬਹੁਤ ਆ, ਜਿਵੇਂ ਮਰਜ਼ੀ ਕੋਈ ਭਲਾਂ ਦੀ ਪੁੱਠੇ ਪਾਸੇ ਦੀ ਬਹਿ ਜਾ, ਭਲਾ ਸਿੱਧੇ ਪਾਸੇ ਦੀ ਬਈ।
ਠੀਕ ਆ। ਹੂੰ ਲੈ ਠੀਕ ਆ, ਕਹਿੰਦੀ ਕੁਛ ਨਹੀਂ ਹਨਾ।
ਹਾਂ, ਕੋਈ ਕੁਛ ਨਹੀਂ ਕਹਿੰਦੀ ਬਈ।
ਹੂੰ ਜਿੱਧਰ ਦੀ ਲੈ ਮਰਜ਼ੀ ਬੈਠਾ ਰਹੇ ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂਗਾ।
ਹਾਂ
ਮੂਹਰੋਂ ਵੀ ਲੇਵਾ ਦਿਖਾ ਦਿੰਦੇ ਬਈ, ਗਿੱਠ ਲੇਵਾ ਮੂਹਰ ਨੂੰ ਤਿਆਰ ਕਰੀ ਬੈਠੀ ਆ ਕਰਮ ਵਾਲੀ ਆ।
ਹਾਂਜੀ,
ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਥਣ, ਰੰਗ ਰੂਪ ਰਾਜੀ ਰੂਜੀ ਚੰਗੀ ਆ, ਮੁੱਲ ਵੀ ਜਾਇਜ਼ ਹੀ ਆ ਸਤਵੰਜਾ ਹਜ਼ਾਰ ਰੁਪਇਆ, ਬਾਕੀ ਜਿਹੜਾ ਮਾਨ ਤਾਨ ਜ਼ਰੂਰ ਹੋ ਜਾਊ। ਤੋਰਾ ਤਾਰਾ ਚੈੱਕ ਕਰੋ ਬਾਈ ਬੈਠ ਦਾ। ਅੱਗੇ ਵੀਰੇ ਦੋ ਨੰਬਰ ਤੇ ਸੂਈ ਵੀ ਆ ਬਾਈ, ਕਿਹੜਾ ਸੂਆ ਸੂਈ ਆ,
ਇਹ ਡਾਕਟਰ ਸਾਹਿਬ ਸੂਈ ਵੀ ਹੈ ਜੀ, ਇਹ ਦੂਜਾ ਸੂਆ ਜੀ ਪਿਓਰ।
ਕਦੋਂ ਸੂਈ ਆ ਬਾਈ,
ਇਹਨੂੰ ਹੋ ਗਿਆ ਜੀ ਅੱਜ ਤੀਜਾ ਦਿਨ ਨਹੀਂ ਸੂਈ।
ਬੱਚਾ ਕੀ ਆ ਬਾਈ?
ਮਗਰ ਬੱਚੀ ਬਹੁਤ ਚੰਗੀ।
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ, ਬੱਚੀ ਦੇਖੋ, ਬੱਚੀ ਚੰਗੀ ਆ ਯਾਰ ਹਨਾ।
ਹਾਂਜੀ, ਬੱਚੀ ਬਹੁਤ ਚੰਗੀ ਹੈ।
ਹੂੰ ਬੱਚਾ ਬਈ ਬੱਚੀ ਆ, ਬੱਚੀ
ਮੰਨ ਲਓ ਵੀ ਆਉਂਦੇ ਸਾਲ ਨੂੰ ਦੂਜੀ ਗਾਂ ਤਿਆਰ ਹੋਣ ਵਾਲਾ ਕੰਮ ਹੀ ਹੈ।
ਸਹੀ ਗੱਲ ਆ ਬਈ, ਸਾਲ ਡੇਢ ਸਾਲ ਨੂੰ ਨਾਲ ਹੀ ਕਰਮ ਵਾਲੀ ਨੇ ਤਿਆਰ ਹੋ ਜਾਣਾ। ਕਿੰਨੇ ਬੌਲੇ ਤੇ ਆ?
ਹੁਣ ਜੀ ਇਹਦੇ ਥੱਲੇ ਝੂਠ ਮਾਰਨ ਨੂੰ ਜਿੰਨਾ ਮਰਜ਼ੀ ਮਾਰੀ ਚੱਲੀਏ, ਸੋਲਾਂ ਕਿਲੋ ਦੁੱਧ ਜਮਾ ਤਿਆਰ ਹੈ ਜੀ, ਜਮਾ ਤਿਆਰ।
ਨੈਟ ਤਿਆਰ ਆ ਬਈ, ਉਹ ਅੱਜ ਦੋ ਡੰਗ ਚੋਲਿਆਂ।
ਕਿਆ ਡੰਗ ਚੋਲੇ ਜੀ ਭਲਾ।
ਬਹੁਤ ਠੀਕ ਆ ਬਈ, ਆਰਡਰ ਕਮਾਲ ਦਾ ਲੈ, ਜਿਵੇਂ ਮਰਜ਼ੀ ਬੈਠਾ ਰਹੇ ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ।
ਸੀਲ ਠੰਡੀ ਇਹ ਵੀ ਬਹੁਤ ਹੈ ਜੇ ਮਰਜ਼ੀ ਕੋਈ। ਹਾਂਜੀ, ਅੱਜ ਆਪਾਂ ਧਾਰਾ ਵੀ ਮਾਰਾਂਗੇ ਜੀ ਸਾਰੇ ਪਸ਼ੂ ਦੀ।
ਮਾਰ ਦੇ ਬਈ ਧਾਰਾਂ, ਕੋਈ ਚੱਕਰ ਹੀ ਨਹੀਂਗਾ ਧਾਰਾਂ ਬਾਈ।
ਬਾਕੀ ਇੱਧਰ ਨਾੜਾ ਨੂੜਾ ਬਈ ਲੇਵੇ ਤੇ ਫੁੱਲ ਹੀ ਚੰਗੀਆਂ ਮੰਨ ਲਓ।
ਹੂੰ ਤੇ ਚੋਣ ਚਾਣ ਚੰਗਾ ਹੈ, ਲੱਗਿਆ ਥਲੇ ਵਾਂਗੂ ਨੂੰ। ਚੋਣ ਦੇਖੋ, ਚੋਣ ਬੜਾ ਚੰਗਾ ਯਾਰ, ਹਨਾ।
ਚੋਣ ਚਾਣ ਤਾਂ ਬਈ ਲੇਖਾ ਹੀ ਮੁੱਕਿਆ ਪਿਆ ਯਾਰ ਬੈਠ ਦਾ, ਠੰਡੀ ਸੀਲ, ਜਿਹੜੇ ਮਰਜ਼ੀ ਪਾਸੇ ਬੰਦਾ ਬੈਠਾ ਰਵੇ।
ਹੂੰ ਠੀਕ ਆ। ਚਵਾਈ ਦੇਖੋ ਬਈ, ਚਵਾਈ ਨੰਬਰ ਵਨ।
ਗੰਨੇ ਵਰਗੀ ਧਾਰ ਆ ਬਈ।
ਹੂੰ ਲੈ ਕਿਆ ਬਾਤ ਆ। ਮੂਹਰਲੇ ਥਣਾਂ ਦੀ ਚਵਾਈ ਚੈੱਕ ਕਰੋ, ਚੋਣ ਬੜਾ ਚੰਗਾ ਯਾਰ, ਹਨਾ। ਕਿਆ ਬਾਤ। ਚਵਾਈ ਚੁਈ ਬਈ ਇੱਕ ਨੰਬਰ ਆ, ਠੰਡੀ ਸੀਲ ਆ।
ਬਾਕੀ ਨਾੜਾ ਨੂੜਾ ਬੈਠਦੇ ਬਈ ਲੇਵੇ ਤੇ ਦੋਨੇ ਪਾਸੇ ਬਹੁਤ ਚੰਗੇ ਨੇ।
ਹੂੰ ਸਹੀ ਗੱਲ ਆ। ਤੋਰ ਦੋ ਬਾਈ ਮਾੜਾ। ਫੁੱਲ ਕੱਦ ਆ, ਸੂਈ ਸਵਾਈ ਆ, ਬੱਚਾ ਮਗਰ ਬੱਚੀ, ਬੱਚੀ ਦੀ ਕੁਆਲਿਟੀ ਬਹੁਤ ਚੰਗੀ ਆ। ਥਣ ਲੇਵਾ ਬਈ ਕਰਮ ਵਾਲੀ ਦੇ ਬਹੁਤ ਚੰਗਾ, ਚਵਾਈ ਚੰਗੀ ਆ, ਧਾਰਾਂ ਬਾਈ ਨੇ ਮਾਰੀਆਂ ਚਵਾਈ।
ਥੋੜੀ ਜਿਹੀ ਨਾ ਬਈ ਬਸ ਮੰਨ ਲਓ ਵੀ ਬੰਦੇ ਵਿਚਾਰੇ ਹਿਸਾਬ ਜੇ ਦੇ ਸੀਗੇ ਜਿਨ੍ਹਾਂ ਤੋਂ ਲਈ ਆ, ਖਰਾਕ ਖਰੂਕ ਨਹੀਂ ਹੋਣੀ ਬਈ।
ਹੂੰ ਠੀਕ ਆ।
ਨਹੀਂ ਬੈਠਣੇ ਤਾਂ ਫੁੱਟ ਚੌੜੀ ਹੋਣਾ ਸੀ ਬਈ ਤਾਂ ਤਾਂ ਹੋਰ।
ਹੂੰ ਤੇ ਕੀ ਮੁੱਲ ਆ ਇਹਦਾ ਜਾਇਜ਼ ਆ ਵੀਰੇ?
ਮੁੱਲ ਡਾਕਟਰ ਇਹਦਾ ਕੁਛ ਮਰਜ਼ੀ ਕਰੀ ਜਾਈਏ, ਬਹੱਤਰ ਹਜ਼ਾਰ ਰੁਪਏ ਦੀ ਇਹ ਦੇ ਦਾਂਗੇ, ਮਾਨ ਤਾਨ ਕਰ ਦਾਂਗੇ ਵਿੱਚ।
ਹੂੰ ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿਹੜਾ ਮਰਜ਼ੀ ਕਰਾ ਲਓ, ਬਹੱਤਰ ਹਜ਼ਾਰ ਦੀ ਬੈੜ ਆ ਜਿਹੜੀ ਦੇ ਦਾਂਗੇ, ਵਿੱਚੋਂ ਮਾਨ ਤਾਨ ਹੋ ਜੂ। ਠੰਡੀ ਦੇਖੋ ਲੈ, ਠੰਡੀ ਬਹੁਤ ਆ, ਲੇਵਾ ਲੂਵਾ ਕਰਮ ਵਾਲੀ ਦਾ ਬਹੁਤ ਚੰਗਾ ਯਾਰ।
ਬਾਕੀ ਬਈ ਮੂਹਰੋਂ ਪਿੱਛੋਂ ਇੱਕੋ ਜਿਹਾ ਹੀ ਆ ਲੇਵਾ।
ਸਹੀ ਗੱਲ ਆ। ਰੱਸਾ ਛੱਡਤਾ ਬਾਈ ਨੇ, ਮੌਜ ਨਾਲ ਬਾਈ ਨੇ ਹੱਥ ਫੇਰਤਾ, ਕਿਹਾ ਕਰਮ ਵਾਲੀ ਨੇ ਕੁਛ ਨਹੀਂ ਬਈ, ਠੰਡੀ ਤਾਂ ਲੈ ਇੰਨੀ ਕਾ, ਜਿਵੇਂ ਮਰਜ਼ੀ ਜਿੱਥੇ ਮਰਜ਼ੀ ਖੜਾ ਲਾ, ਹਨਾ।
ਚਾ ਪੁੱਤ ਕਰਮ ਵਾਲੀ ਨੂੰ ਬਈ ਕੋਈ ਟੈਨਸ਼ਨ ਹੀ ਨਹੀਂ ਯਾਰ, ਮਰਜ਼ੀ ਛੱਡ ਕੇ ਬਹਿ ਜਾ।
ਹੂੰ ਸਹੀ ਗੱਲ ਆ ਬਈ।
ਹਾਂ,
ਮੁੱਲ ਬਹੱਤਰ ਹਜ਼ਾਰ ਰੁਪਇਆ, ਮਾਨ ਤਾਂ ਜ਼ਰੂਰ ਹੋ ਜਾਊਗਾ। ਫੁੱਲ ਕੱਦ ਆ ਬਈ, ਫੁੱਲ ਰਾਜੀ ਆ, ਫੇਸ ਚੰਗਾ, ਥਣ ਚੰਗਾ, ਚਵਾਈ ਚੰਗੀ।
ਉੱਨੀ ਵੀਹ ਕਿਲੋ ਦੁੱਧ ਡਾਕਟਰ ਸਾਹਿਬ ਪਹਿਲੇ ਸੂਏ ਦਿੱਤਾ ਵਾ ਬੈਠ ਦਾ, ਤੇ ਐਤਕੀ ਵੀਹ ਕਿਲੋ
ਠੀਕ ਆ। ਹੂੰ ਹੂੰ
ਸੇਵਾ ਵਾਧਾ ਚੌਵੀ ਕਿਲੋ।
ਸੇਵਾ ਤੇ ਡਿਪੈਂਡ ਆ, ਸਹੀ ਗੱਲ ਆ। ਅੱਗੇ ਭਰਾ ਦੋ ਨੰਬਰ।
ਇਹ ਡਾਕਟਰ ਸਾਹਿਬ ਦੂਜਾ ਸੂਆ ਸੂਈ ਵੀ ਬੱਚੀ, ਤੇ ਦੰਦਾਂ ਤੇ ਮੰਨ ਲਓ ਵੀ ਚੱਕ ਤੇ ਕਾਟੀ ਆ ਗਈ, ਚੌਕ ਦੇ ਪੂਰੇ ਹੋਏ ਵੇ।
ਹੂੰ ਠੀਕ ਆ ਜੀ।
ਹਾਂਜੀ, ਇਹਦੇ ਮਗਰ ਬੱਚਾ ਜੀ।
ਬੱਚਾ ਕੀ ਦੇਤਾ? ਬੱਚਾ ਦੇ ਆਰਡਰ ਚੰਗਾ ਲੈ, ਬੱਚਾ ਬਾਈ ਮਗਰ ਬੱਚਾ ਗਾ, ਆਰਡਰ ਚੰਗਾ, ਥਣ ਬੜਾ ਚੰਗਾ।
ਹਾਂਜੀ, ਸੀਲ ਠੰਡੀ ਇਹ ਵੀ ਬਹੁਤ ਹੈ ਜੀ।
ਹਾਂ
ਹਾਂਜੀ ਹਾਂਜੀ ਬਈ, ਥਾਂ ਥੁਣ ਬਹੁਤ ਚੰਗਾ ਬਈ,
ਕਿਆ ਬਾਤ ਆ, ਗੁਲਾਬੀ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਆਰਡਰ ਕਮਾਲ ਦਾ ਬਾਈ। ਤੇ ਸ਼ਾਮ ਤੱਕ ਹਜੇ ਚਵਾਈ ਚ ਬਾਈ ਦੋ ਘੰਟੇ ਪਏ ਆ, ਉਹਦੇ ਨਾਲ ਆਰਡਰ ਜਿਹੜਾ ਹੋਰ ਹੀ ਵਧੀਆ ਤਿਆਰ ਕਰ ਲੂਗੀ। ਕੱਦ ਚੰਗਾ, ਫੇਸ ਬੜਾ ਪਿਆਰਾ।
ਫੇਸ ਫੂਸ ਬਹੁਤ ਚੰਗਾ ਬਈ ਬੱਚੀ ਦਾ।
ਸਹੀ ਗੱਲ ਆ, ਫੇਸ ਕਰਮ ਵਾਲੀ ਦਾ ਬੜਾ ਪਿਆਰਾ। ਬਾਕੀ ਤੋਰਾ ਤਾਰਾ ਚੈੱਕ ਕਰ ਲਓ, ਚੰਗੀ ਆ, ਸੁਨੱਖੀ ਆ ਬੈੜ। ਚਵਾਈ ਚੁਈ ਕਿਵੇਂ ਆ?
ਚਵਾਈ ਚਬੂਈ ਬਈ ਇੱਕ ਨੰਬਰ ਆ, ਕੋਈ ਮਰਜ਼ੀ ਚੋਈ ਜਾਵੇ ਆ ਕੇ।
ਠੀਕ ਆ ਬਾਈ।
ਹਾਂਜੀ, ਆਪਣੇ ਭਾਰੀ ਅਗਲਾ ਬਈ ਤਸੱਲੀ ਕਰਕੇ ਲੈ ਜਾਵੇ, ਦੋ ਡੰਗ ਚਾਰ ਡੰਗ ਹਨ, ਜਿੰਨਾ ਦੁੱਧ ਦੱਸਤਾ ਬਈ ਓਨੇ ਹੀ ਨਿਕਲੂਗਾ।
ਹੂੰ ਹੂੰ
ਹੁਣ ਬੱਚੀ ਥੱਲੇ ਚੌਦਾਂ ਕਿਲੋ ਦੁੱਧ ਜਮਾ ਤਿਆਰ ਆ ਬਾਈ, ਤੇ ਸੋਲਾਂ ਸਤਾਰਾਂ ਕਿਲੋ ਆਰਾਮ ਨਾਲ ਦੁੱਧ ਬੱਚੀ ਪਾ ਦੋ।
ਹੂੰ ਠੀਕ ਹੈ ਜੀ। ਠੀਕ ਆ।
ਹਾਂ,
ਆਰਡਰ ਦੇਖੋ ਬਈ, ਥਣ ਬਹੁਤ ਚੰਗਾ ਮੁੱਠੀ ਵਾਲਾ।
ਬਾਕੀ ਹਜੇ ਦੇਣੀ ਤੀਜਾ ਬਈ ਸੂ ਸੂਈ ਨੂੰ ਆ, ਮੈਲਾ ਮੂਲਾ ਮਗਰ ਪੂਛ ਦੇ ਲੱਗੇ ਹੀ ਪਿਆ।
ਠੀਕ। ਹੂੰ ਮੁੱਲ ਕੀ ਇਹਦਾ ਜਾਇਜ਼ ਆ?
ਮੁੱਲ ਬਈ ਇਹਦਾ ਬਾਹਠ ਹਜ਼ਾਰ ਰੁਪਏ ਲੈਂਦੇ ਜੀ।
ਮਾਨਤਾਨ ਹੋ ਜੀ?
ਮਾਨ ਤਾਨ ਮਾੜਾ ਮੋਟਾ ਕਰ।
ਠੀਕ ਹੈ। ਅੱਗੇ ਵੀਰੇ ਤਿੰਨ ਨੰਬਰ, ਸੌਰੀ ਚਾਰ ਨੰਬਰ।
ਇਹ ਡਾਕਟਰ ਸਾਹਿਬ ਇਹ ਇਹ ਵੀ ਦੂਜਾ ਸੂਆ ਸੂਈ ਵੀ ਬੱਚੀ।
ਠੀਕ ਆ। ਕਦੋਂ ਸੂਈ ਆ ਬਈ?
ਇਹਨੂੰ ਜੀ ਅੱਜ ਹੋ ਗਿਆ ਪੰਜਵਾਂ ਦਿਨ।
ਪੰਜਵਾਂ ਦਿਨ।
ਹਾਂਜੀ, ਮਗਰ ਇਹਦੇ ਵੀ ਬੱਚਾ ਹੀ ਹੈ ਜੀ।
ਬੱਚਾ ਕੀ ਆ ਬਈ ਮਗਰ? ਤੇ ਦੁੱਧ ਕਿੰਨਾ ਬਈ ਹੁਣ?
ਦੁੱਧ ਹੁਣ ਪੰਦਰਾਂ ਕਿਲੋ ਹੋ ਜੀ ਚੋਣ ਵਾਲਾ, ਜਮਾ ਤਿਆਰ ਹੈ।
ਨੈਟ ਤਿਆਰ ਆ ਬਈ? ਠੀਕ ਆ, ਖੋਲ ਲਓ ਬਈ, ਤੋਰ ਕੇ ਦਿਖਾ ਦਿਓ। ਆਰਡਰ ਬਈ ਨੇੜ ਤੋਂ ਚੈੱਕ ਕਰ ਲਓ। ਥਣ ਥੁਣ ਚੰਗਾ ਲੱਗਿਆ, ਚਾਰੇ ਥਣ ਲੈ ਨਿਕਲਵੇਂ, ਨਾੜਾਂ ਨੂੜਾਂ ਕਰਮਾਂ ਦੇ ਫੁੱਲ ਚੰਗੀਆਂ। ਫੇਸ ਵੀ ਬੜਾ ਪਿਆਰਾ ਲੱਗਾ, ਫੇਸ ਚੰਗਾ, ਬਾਕੀ ਤੋਰਾ ਤਾਰਾ ਚੈੱਕ ਕਰੋ।
ਇਹ ਥੋੜਾ ਇਹਨਾਂ ਧੱਕਾ ਕਰਦੀ ਡਾਕਟਰ ਸਾਹਿਬ, ਘਰੋਂ ਨਹੀਂ ਕੱਢੀ ਵੀ।
ਠੀਕ ਆ।
ਹਾਂਜੀ, ਬਾਕੀ ਸੀਲ ਠੰਡੀ ਬਹੁਤ ਹੈ ਜੀ, ਇਹ ਬੱਚੇ ਦਾ ਥੋੜਾ ਜਿਹਾ ਕਰਦੀ ਹੈਗੀ।
ਹੂੰ, ਠੀਕ ਹੈ ਜੀ। ਹੂੰ,
ਸੀਲ ਠੰਡੀ ਇਹ ਵੀ ਬਹੁਤ ਹੈ, ਜੇ ਮਰਜ਼ੀ ਕੋਈ ਥੱਲੇ ਬੈਠਾ ਰਹੇ।
ਲੈ ਬਾਈ ਜਿਵੇਂ ਮਰਜ਼ੀ ਬੈਠਾ ਰਹੇ, ਬਾਈ ਕਹਿੰਦਾ ਕੋਈ ਚੱਕਰ ਨਹੀਂ, ਕਹਿੰਦੀ ਕੁਛ ਨਹੀਂ। ਆਰਡਰ ਕਮਾਲ ਦਾ, ਠੰਡੀ ਬਹੁਤ ਆ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ।
ਹਾਂਜੀ, ਬਸ ਥੋੜਾ ਜਿਹਾ ਬੱਚੇ ਦਾ ਹੀ ਕਰਦੀ ਜੀ, ਹੋਰ ਕੋਈ ਚੱਕਰ ਨਹੀਂ।
ਹੂੰ, ਤੇ ਕੀ ਮੁੱਲ ਆ ਬਾਈ?
ਬੱਚੇ ਤੇ ਬੰਨ ਲੈਨੇ ਆਪਾਂ।
ਮੁੱਲ ਕੀ ਇਹਦਾ?
ਮੁੱਲ ਇਹਦਾ ਬਹੱਤਰ ਹਜ਼ਾਰ ਰੁਪਏ ਜੀ।
ਮਾਨਤਾਨ ਹੋ ਜੀ?
ਮਾਨ ਤਾਨ ਕਰ ਦਾਂਗੇ।
ਬਹੱਤਰ ਹਜ਼ਾਰ ਰੁਪਇਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ।
ਸੀਲ ਠੰਡੀ ਬਹੁਤ ਹੈ।
ਤੇ ਵੱਡ ਚੰਗਾ, ਰੰਗ ਰੂਪ ਚੰਗਾ, ਥਣ ਥੁਣ ਚੰਗਾ। ਅੱਗੇ ਅੱਗੇ ਬੱਚੀ ਬਾਰੇ ਕਿੰਨੀ ਕੁ ਉਮਰ ਹੈ ਜੀ?
ਬੱਚੀ ਦੀ ਡਾਕਟਰ ਸਾਹਿਬ ਬਾਰਾਂ ਕੁ ਮਹੀਨੇ ਉਮਰ ਹੈ ਜੀ।
ਠੀਕ ਆ। ਕਿਹੜੇ ਟੀਕੇ ਦੀ ਆ?
ਇਹ ਆਈ ਨਹੀਂ ਜੀ ਪਤਾ, ਆਪਾਂ ਤਾਂ ਲੈਤੀ ਹੈਗੀ ਗਾਂ।
ਮਾਂ ਦਾ ਦੁੱਧ ਬਾਈ?
ਮਾਂ ਦਾ ਦੁੱਧ ਹੈਗਾ ਜੀ ਤੇਈ ਚੌਵੀ ਕਿਲੋ ਦਾ।
ਠੀਕ ਹੈ। ਝੋਲੀ ਚੰਗੀ ਆ?
ਝੋਲੀ ਝਾਲੀ ਬਹੁਤ ਚੰਗੀ ਹੈ ਜੀ, ਥਣ ਵੀ ਚਾਰੇ ਲੱਗੇ ਆ ਬੱਚੀ ਨੂੰ।
ਹੂੰ ਹੂੰ ਤੇ ਕੀ ਮੁੱਲ ਆ ਇਹਦਾ ਜਾਇਜ਼ ਜਿਹਾ?
ਮੁੱਲ ਇਹਦਾ ਡਾਕਟਰ ਸਾਹਿਬ ਬਾਰਾਂ ਹਜ਼ਾਰ ਰੁਪਏ ਜੀ।
ਮਾਨਤਾਨ ਹੋ ਜੀ?
ਮਾਨ ਤਾਨ ਕਰਦਾ ਜੀ ਮੌਕੇ ਤੇ।
ਬਾਰਾਂ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ।
ਹਾਂਜੀ।
ਨਗ ਸੀਗੇ ਭਰਾ ਕੋਲੇ ਬਈ ਪੰਜ, ਪੰਜੇ ਰਖਾਤੇ। ਕਿਸੇ ਵੀਰ ਦੇ ਪੰਜਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।